ਕਮਾਲ ਦੇ ਉਹਨਾਂ ਦੇ ਬਚਨ ਨੇ। ਕਬੀਰ ਮਾਇਆ ਚੋਰਟੀ। ਕਹਿੰਦੇ ਇੱਕ ਪਿੰਡ ਦੇ ਵਿੱਚ ਨਾ ਪੰਜ ਚੋਰ ਰਹਿੰਦੇ ਸੀ ਤੇ ਉਹਨਾਂ ਦੀ ਮਾਂ ਵੀ ਚੋਰਨੀ ਸੀ। ਆਖੋ ਸਤਨਾਮ ਸ੍ਰੀ। ਤੇ ਜਿਹੋ ਜਿਹੀ ਮਾਂ ਨੇ ਮੱਤ ਦਿੱਤੀ, ਅਗਾਂਹ ਬੱਚੇ ਉਹੋ ਜਿਹੇ ਹੋਣੇ ਆ। ਜੇ ਮਾਂ ਸਵੇਰੇ ਉੱਠ ਕੇ ਨਿਤਨੇਮ ਕਰੇ, ਗੁਰਦੁਆਰੇ ਜਾਵੇ ਤੇ ਬੱਚੇ ਵੀ ਜਾਣਗੇ। ਆਖੋ ਸਤਨਾਮ। ਤਾਈਓ ਮਹਾਰਾਜ ਦੇ ਬਚਨ ਹੈ, ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਾ ਰਹਿਓ ਵਸੇਖ। ਤੇ ਜਦੋਂ ਮਾਂ ਰੋਮਾਂ ਦੀ ਬੇਅਦਬੀ ਕਰਾਵੇਗੀ, ਬੱਚਾ ਵੀ ਕਰਾਵੇਗਾ। ਜਦੋਂ ਮਾਂ ਕੁਰਸਤੇ ਪਵੇਗੀ, ਬੱਚਾ ਪਵੇਗਾ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਹਿੰਦੇ ਮਾਂ ਚੋਰਨੀ ਸੀ, ਉਹਨੂੰ ਚੋਰੀ ਦੀ ਆਦਤ ਬੜੀ ਸੀ। ਸਮਝਾਉਣ ਲਈ ਹੁੰਦੀ ਸਾਖੀ ਗਵਾਹੀ, ਸ਼ਬਦ ਚੇਤੇ ਰੱਖਿਓ, ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਕਹਿੰਦੇ ਉਸ ਮਾਂ ਨੇ ਚੋਰੀ ਪੰਜਾਂ ਬੱਚਿਆਂ ਨੂੰ ਸਿਖਾ ਦਿੱਤੀ, ਪੰਜੇ ਤਕੜੇ ਚੋਰ ਬਣਾ ਦਿੱਤੇ। ਤੇ ਚੋਰੀ ਪਤਾ ਕਿਸ ਤਰ੍ਹਾਂ ਕਰਦੇ ਐ? ਉਹ ਮਾਤਾ ਜਿਹੜੀ ਐ ਉਹ ਕੀ ਤੱਕਦੀ ਵੀ ਪਿੰਡ ਦੇ ਵਿੱਚ ਨਾ ਜਿਹੜੀ ਨਵੀਂ ਵਿਆਹੀ ਵਹੁਟੀ ਆਉਂਦੀ ਹੈ, ਆਖੋ ਸਤਨਾਮ ਸ੍ਰੀ, ਉਹ ਬਹੂ ਜਿਹੜੀ ਵੀ ਆਉਂਦੀ ਹੈ ਉਹਨੂੰ ਮਿਲਣ ਜਾਂਦੀ। ਪੁਰਾਣੇ ਸਮੇਂ 'ਚ ਰਿਵਾਜ ਹੁੰਦਾ ਸੀ ਨਾ, ਹੁਣ ਤੇ ਖਤਮ ਹੋ ਗਿਆ। ਉਦੋਂ ਇਹ ਸਾਡਾ ਪਿਆਰ ਸੀ, ਸੱਭਿਆਚਾਰ ਵੀ ਜਿਹਦੇ ਬੱਚੇ ਦਾ ਵਿਆਹ ਹੋਣਾ ਤੇ ਸਾਰੇ ਪਿੰਡ ਨੇ ਉਹਦੇ ਘਰ ਸ਼ਗਨ ਦੇ ਕੇ ਆਉਣਾ ਤੇ ਨਾਲੇ ਕਹਿਣਾ ਵੀ ਮੁਖੜਾ ਵੇਖ ਕੇ ਆਉਣਾ ਹੈ ਬੱਚੇ ਦਾ। ਭੋਜਨ ਭਜਨ ਖਜ਼ਾਨਾ ਨਾਰੀ ਚਾਰੇ ਪਰਦੇ ਦੇ ਵਿੱਚ ਸੀ। ਕੋਈ ਟਾਈਮ ਸੀ, ਹੁਣ ਤੇ ਮਹਾਰਾਜ ਤਰਸ ਕਰ ਜਾਣ, ਹੁਣ ਤੇ ਚਾਰੇ ਇਦਾਂ ਹੀ ਪਏ ਆ। ਭੋਜਨ ਵੀ ਸਾਡਾ ਗੰਦਗੀ ਖਾ ਰਹੇ ਆ ਦਿਨੇ ਰਾਤ। ਵਿਵੇਕ ਦਾ ਪਹਿਰਾ ਚੁੱਕਿਆ ਗਿਆ, ਨਿਹੰਗ ਸਿੰਘ ਫੌਜਾਂ ਦੇ ਕੋਲੇ ਹੈਗਾ, ਆਖੋ ਸਤਨਾਮ। ਉਹ ਰੱਖਦੇ ਆ ਉਹਦਾ ਹੁੱਕਾ ਕੁੱਠਾ ਚਰਸ ਤੰਬਾਕੂ, ਉਹ ਸਾਰਿਆਂ ਤੋਂ ਪਰਹੇਜ਼ ਰੱਖ ਕੇ ਤਿਆਰ ਕਰਦੇ ਬੰਦਗੀ ਕਰਕੇ। ਸੋ ਭਾਗਾਂ ਵਾਲੇ ਉਹ ਚਾਰ ਚੀਜ਼ਾਂ ਪਰਦੇ ਦੀਆਂ, ਭੋਜਨ ਭਜਨ ਖਜ਼ਾਨਾ ਨਾਰੀ ਪਰਦੇ ਦੇ ਸੀ। ਭੋਜਨ ਵੀ ਨੰਗਾ ਹੋ ਗਿਆ, ਖਜ਼ਾਨਾ ਵੀ ਜਿਹੜਾ ਸੀ ਉਹ ਅਸੀਂ ਗਲਤ ਲੋਕਾਂ ਦੇ ਉੱਤੋਂ ਸੁੱਟ ਦਿੱਤਾ। ਇੱਕ ਬੰਦੇ ਨੇ ਇੱਕ ਘੰਟੇ ਦੇ ਵਿੱਚ ਨਾ 5 ਲੱਖ ਰੁਪਈਆ ਸੁੱਟਿਆ ਗਾਉਣ ਵਾਲੀ ਤੇ। ਬੱਚੇ ਅਮਰੀਕਾ ਤੋਂ ਆਏ ਸੀ, ਟਰਾਲਿਆਂ ਦੇ ਮਾਲਕ, ਇੱਕ ਘੰਟੇ 'ਚ। ਤੇ ਜਦੋਂ ਗੱਲ ਆਈ ਘਰੇ, ਮਾਤਾ ਬਜ਼ੁਰਗ ਸੀ, ਉਹਨੇ ਕਿਹਾ ਬੇਟਾ ਅਖੰਡ ਪਾਠ ਸੁੱਖਿਆ ਸੀ ਬੱਚੇ ਦਾ, ਬਾਹਰ ਜਾਣਾ ਸੀ 2 ਨੰਬਰ 'ਚ। ਤੇ ਸ਼ਬਦ ਪਤਾ ਕਿਹੜੇ ਵਰਤੇ? ਅਸੀਂ ਡੁੱਬਾਂਗੇ।